ਤੁਸੀਂ ਜਾਣਦੇ ਹੋ ਕਿ ਮੇਰਾ ਨਾਮ Paramjeet Kaur ਹੈ ਤੇ ਆਪਾਂ ਹੁਣ ਸ਼ੁਰੂਆਤ ਕਰਨੇ ਆ ਆ ਕਰੇਲਿਆਂ ਤੋਂ। ਕਰੇਲੇ ਬਣਾਵਾਂਗੇ ਤੇ ਤੁਸੀਂ ਦੇਖਿਓ ਬਈ ਕਿਵੇਂ ਅਸੀਂ ਬਣਾਉਂਦੇ ਆ, ਤੇ ਬਣੇ ਰਹੋ ਸਾਡੇ ਨਾਲ। ਤੇ ਤੁਸੀਂ ਕਹਿੰਦੇ ਹੋ ਕਿ ਵੀ ਕਰੇਲਿਆਂ ਨੂੰ ਟਾਈਮ ਲੱਗਦਾ, ਪਹਿਲੋਂ ਲੱਗਦਾ ਸੀ ਤੇ ਸਾਡੀਆਂ ਮਾਵਾਂ ਭੈਣਾਂ ਕਰੇਲੇ ਬਣਾਉਂਦੀਆਂ ਸੀ ਤੇ ਬੜਾ ਟਾਈਮ ਲੱਗਦਾ ਸੀ। ਉਹਨਾਂ ਨੇ ਪਹਿਲਾਂ ਛਿੱਲਣੇ ਔਰ ਫਿਰ ਇਹਨਾਂ ਨੂੰ ਧੁੱਪਾਂ ਲਵਾਉਣੀਆਂ, ਫਿਰ ਇਹਨਾਂ ਨੂੰ ਲੂਣ ਲਾਣਾ ਤੇ ਬੜਾ ਟਾਈਮ ਲੱਗਦਾ ਸੀ। ਤੇ ਆਪਾਂ ਜਿਹੜੇ ਹੁਣ ਕਰੇਲੇ ਤੁਸੀਂ ਵੀ ਬਣਾਉਂਦੇ ਹੋ ਖਰੇ, ਇਸ ਤੋਂ ਵੀ ਅੱਛੇ ਢੰਗ ਨਾਲ ਉਹ ਬਣਾਉਂਦੇ ਹੋਵੋਗੇ, ਪਰ ਆਪਾਂ ਤੁਹਾਨੂੰ ਢੰਗ ਦੱਸਦੇ ਆ ਵੀ ਆਹ ਵੇਖੋ, ਹਲਕੀ ਹਲਕੀ ਇਹਦੀ ਛਿੱਲ ਤਾਰਨੀ, ਜ਼ਿਆਦੀ ਆਪਾਂ ਦੀ ਛਿੱਲ ਨਹੀਂ ਇਹਨਾਂ ਦੀ ਲਾਹਣੀ ਹੈਗੀ। ਤੇ ਆਹ ਵੇਖੋ, ਹੁਣ ਮੈਂ ਵਿੱਚ ਜਦੋਂ ਇਹਨਾਂ ਦੇ ਇਹਦੀ ਲਾਵਾਂਗੇ ਛਿੱਲ, ਤੇ ਆਵੇ ਹਲਕੀ ਲਾਈ ਆਪਾਂ। ਤੇ ਹਲਕੀ ਲਾਉਣ ਦੇ ਨਾਲ ਸਾਨੂੰ ਫਾਇਦਾ ਪਤਾ ਕੀ ਹੈ ਕਿ ਜਦੋਂ ਆਪਾਂ ਇਹਨਾਂ ਨੂੰ ਤਲਣਾ ਹੈ ਨਾ, ਤੇ ਇਹ ਨਾ ਕੱਚੇ ਤੇ ਕੂਲੇ ਕੂਲੇ ਬਣਨਗੇ। ਜਦੋਂ ਇਹਨਾਂ ਦੀ ਛਿੱਲ ਬਿਲਕੁਲ ਆਪਾਂ ਸਾਫ਼ ਕਰ ਦਾਂਗੇ ਤੇ ਇਹ ਸੁੱਕੇ ਸੁੱਕੇ ਸੜੇ ਸੜੇ ਬਣਨਗੇ। ਤੇ ਆਹ ਵੇਖੋ, ਇੰਨੀ ਕੁ ਇਹਦੀ ਛਿੱਲ ਲਾਹੀ ਹੈ। ਤੇ ਆਹ ਵੇਖੋ, ਹੁਣ ਆਪਾਂ ਮਾਰਾਂਗੇ ਇਸ ਤਰ੍ਹਾਂ ਕਰਕੇ ਵਿੱਚ ਕੱਟ। ਤੇ ਆਹ ਵੇਖੋ, ਕੱਟ ਮਾਰਤਾ ਨਾ ਆਪਾਂ। ਤੇ ਜੇ ਵਿੱਚ ਇਹਦੇ ਕੱਚੇ ਬੀ ਨੇ ਨਾ, ਜੇ ਪੱਕੇ ਬੀ ਨੇ ਤੇ ਇਹਨਾਂ ਨੂੰ ਕੱਢਣੇ ਪੈਣੇ ਨੇ ਸਾਰੇ। ਤੇ ਜੇ ਇਹਦੇ ਵਿੱਚ ਕੱਚੇ ਬੀ ਆ ਗਏ ਨੇ ਨਾ, ਤੇ ਆਹ ਵੇਖੋ, ਇਹ ਆਪਾਂ ਇਹਨਾਂ ਦੇ ਬੀ ਕੱਢ ਦਿੱਤੇ ਨੇ। ਤੇ ਜਿਹੜੇ ਕੱਚੇ ਬੀ ਨੇ ਨੇ ਉਹਨਾਂ ਦੇ ਆਪਾਂ ਬੀ ਥੋੜੇ ਥੋੜੇ ਵਿੱਚ ਰੱਖ ਸਕਦੇ ਹਾਂ। ਬੀ ਥੋੜੇ ਥੋੜੇ ਉਹਨਾਂ ਦੇ ਵਿੱਚ ਰੱਖਾਂਗੇ ਤੇ ਉਹ ਬੜੇ ਵਧੀਆ ਬਣਨਗੇ, ਕੂਲੇ ਬਣਨਗੇ। ਔਰ ਆਹ ਵੇਖੋ, ਜੇ ਆਪਾਂ ਤੇ ਕੋਈ ਕੋਈ ਬੀ ਹੈ ਨਾ, ਜੇ ਇਹਦੇ ਵਿੱਚ ਪੱਕਾ ਤੇ ਸਾਰੇ ਕੱਢ ਦੋ, ਜੇ ਕੱਚੇ ਨੇ ਤੇ ਥੋੜੇ ਥੋੜੇ ਬੀ ਵੀ ਵਿੱਚ ਛੱਡੋ ਇਹਨਾਂ ਦੇ। ਆਹ ਵੇਖੋ, ਮੈਂ ਨਾ ਇਹ ਹੁਣ ਥੋੜੇ ਕਰੜੇ ਸੀਗੇ ਤੇ ਮੈਂ ਬੀ ਇਹਨਾਂ ਦੇ ਸਾਰੇ ਕੱਢ ਦਿੱਤੇ ਨੇ। ਤੇ ਆਪਾਂ ਹੋਰ ਇਹਨਾਂ ਦੇ ਵਿੱਚ ਜਿਹੜੇ ਪੱਕੇ ਪੱਕੇ ਨੇ, ਬਿਲਕੁਲ ਨਾ ਪੱਕੇ ਬੀ ਕੱਢਣੇ ਨੇ, ਤੇ ਜੇ ਕੱਚੇ ਨੇ, ਆਹ ਵੇਖੋ, ਹਲਕੀ ਛਿੱਲ ਇਹਦੀ ਲਾਹੀ ਹੈ ਨਾ, ਆਹ ਵੇਖੋ, ਇਹ ਇਹ ਆਪਾਂ ਐਨੀ ਨਹੀਂ ਛਿੱਲ ਲਾਹੀ ਹੈ, ਹਲਕੀ ਛਿੱਲ ਉਤਾਰ ਰਹੇ ਆ। ਆਹ ਵੇਖੋ, ਹਲਕੀ ਹਲਕੀ ਛਿੱਲ ਇਹਦੀ ਉਤਰ ਰਹੀ ਹੈ। ਇਹ ਆਹ ਵੇਖੋ ਤੁਸੀਂ, ਇਹ ਪੂਰੀ ਛਿੱਲ ਨਹੀਂ, ਕਈ ਤੇ ਛਿੱਲ ਲਾਹ ਕੇ ਤੇ ਬਿਲਕੁਲ ਚਿੱਟੇ ਕਰ ਦਿੰਦੇ ਨੇ, ਉਹ ਚਿੱਟੇ ਨਹੀਂ ਕਰਨੇ। ਤੇ ਆਹ ਵੇਖੋ, ਹੁਣ ਤੁਸੀਂ ਇੰਨੀ ਨਹੀਂ ਲਾਹੀ ਆ, ਇਹਨੂੰ ਮਾਰਨਾ ਆਪਾਂ ਕੱਟ। ਆਹ ਵੇਖੋ, ਇਹਦੇ ਵਿੱਚ ਹੁਣ ਆਪਾਂ ਦੇਖਦੇ ਆ ਵੀ ਬੀ ਕਿੱਦਾਂ ਦੇ ਨੇ। ਆਹ ਵੇਖੋ, ਇਹਦੇ ਵਿੱਚ ਬੀ ਪੱਕੇ ਆ ਗਏ ਨੇ ਨਾ, ਇਹ ਆਪਾਂ ਕੱਢ ਦੇਣੇ ਨੇ। ਇਹ ਹੁਣ ਹੁਣ ਪੱਕੇ ਆ ਗਏ ਤੇ ਇਹ ਤਾਂ ਕੱਢਣੇ ਪੈਣੇ ਨੇ ਆਪਾਂ ਨੂੰ। ਤੇ ਜਿਹੜੇ ਕੱਚੇ ਬੀ ਨੇ ਨਾ, ਉਹ ਥੋੜੇ ਕੱਢਣੇ ਨੇ ਤੇ ਹਲਕੇ ਕੱਢਣੇ ਨੇ। ਉਹਨਾਂ ਦੇ ਵਿੱਚ ਮਸਾਲਾ ਮਸਾਲਾ ਵੀ ਆਏਗਾ ਵਿੱਚ ਤੇ ਤੁਹਾਨੂੰ ਬਣਾਉਣ 'ਚ ਬੜੀ ਆਸਾਨੀ ਰਹੇਗੀ। ਉਹ ਅੰਦਰੋਂ ਕੱਚੇ ਕੱਚੇ ਬਣਨਗੇ, ਨਹੀਂ ਤੇ ਫਿਰ ਸੁੱਕੇ ਸੁੱਕੇ ਬਣਨਗੇ। ਆ ਵੇਖੋ, ਇਹ ਹਰੇ ਹਰੇ ਨੇ, ਇਹਨਾਂ ਦੇ ਵਿੱਚੋਂ ਜ਼ਿਆਦਾ ਛਿੱਲ ਲਾਵਾਂਗੇ ਤੇ ਚਿੱਟੇ ਚਿੱਟੇ ਨਿਕਲਣਗੇ ਤੇ ਕਰੜੇ ਹੋ ਜਾਣਗੇ। ਇਸ ਹਿਸਾਬ ਦੇ ਨਾਲ ਆਪਾਂ ਬਣਾਣੇ ਨੇ। ਇਹਨਾਂ ਦੋਵਾਂ ਕਰੇਲਿਆਂ ਦੇ ਵਿੱਚ ਥੋੜੇ ਪੱਕੇ ਬੀ ਆ ਗਏ ਸੀ ਤੇ ਆਪਾਂ ਕੱਢ ਦਿੱਤੇ ਨੇ। ਜਿਹੜਾ ਕੱਚਾ ਬੀ ਆਏਗਾ ਉਹ ਵੀ ਤੁਹਾਨੂੰ ਦੱਸਦੇ ਆ। ਵੇਖੋ ਜੀ, ਥੋੜੇ ਥੋੜੇ ਛਿੱਲ ਲੈਣਾ।
ਹਲਕੀ ਹਲਕੀ ਲਾ ਰਹੇ। ਤੇ ਅੱਗੋਂ ਦਾ ਜਿਹੜਾ ਇਹਦਾ ਹਿਸਾਬ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਸਾਰੇ ਕਰੇਲੇ ਲੈਣੇ ਆ, ਵੇਖੋ ਛਿੱਲ ਛਿੱਲ ਹਲਕੀ ਹਲਕੀ ਨਾ ਛਿੱਲ ਲਾਈ, ਹਰੇ ਰਹਿਣ ਦਿੱਤੇ ਨੇ, ਹਲਕੀ ਹਲਕੀ ਛਿੱਲ ਲਾਈ ਹੈ। ਜੇ ਜਿਨ੍ਹਾਂ ਦੇ ਕੱਚੇ ਬੀ ਨੇ, ਮੈਂ ਕੱਚੇ ਬੀ ਨਹੀਂ ਕੱਢੇ ਉਹਨਾਂ ਦੇ, ਕੱਚੇ ਬੀ ਕੱਢ ਦਿੱਤੇ ਨੇ, ਪਰ ਥੋੜੇ ਥੋੜੇ ਵਿੱਚ ਰੱਖੇ ਨੇ। ਇਹ ਸਾਨੂੰ ਜਦੋਂ ਆਪਾਂ ਕਰੇਲੇ ਬਣਾਵਾਂਗੇ ਨਾ, ਉਹ ਸੁੱਕੇ ਨਹੀਂ ਬਣਨਗੇ, ਸੁੱਕੇ ਸੁੱਕੇ ਜਿਹੇ ਨਹੀਂ ਬਣਨਗੇ, ਉਹ ਵਿੱਚ ਬਹੁਤ ਵਧੀਆ ਬਣਨਗੇ ਕਿ ਉਹ ਮਤਲਬ ਉਹਨਾਂ ਦੇ ਖੱਲ ਸਖਤ ਜਿਹੀ ਨਹੀਂ ਬਣੇਗੀ, ਵਧੀਆ ਬਣੇਗੀ। ਇਹ ਛਿੱਲ ਲਏ ਨੇ, ਇਹ ਹੋ ਗਏ ਨੇ ਤਿਆਰ। ਤੇ ਇਹ ਪਿਆਜ਼ ਨੇ, ਤੇ ਇਹ ਲਸਣ ਹੈ, ਤੇ ਇਹ ਅਦਰਕ ਹੈ। ਪਿਆਜ਼ ਇਸ ਤਰ੍ਹਾਂ ਹੈ ਕਿ ਪਿਆਜ਼ ਆਪਾਂ ਇਹ ਜ਼ਿਆਦੇ ਵੀ ਪੈ ਜਾਣਗੇ, ਇਹ ਨਹੀਂ ਕਿ ਹਿਸਾਬ ਦੇ ਪਿਆਜ਼ ਸਾਨੂੰ ਪਾਉਣੇ ਚਾਹੀਦੇ ਨੇ। ਜ਼ਿਆਦਾ ਪਿਆਜ਼ ਹੋਣਗੇ ਨਾ, ਤੇ ਜਿੰਨਾ ਮਸਾਲਾ ਇਹਦੇ ਵਿੱਚ ਭਰਿਆ ਜਾਏਗਾ, ਭਰਿਆ ਜਾਏਗਾ। ਜਿਹੜਾ ਬਚਦਾ ਮਸਾਲਾ ਹੋਏਗਾ ਨਾ, ਜਦੋਂ ਕਰੇਲੇ ਬਣ ਜਾਣਗੇ ਤੇ ਉਹਨਾਂ ਦੇ ਵਿੱਚ ਵੀ ਰਲਾਇਆ ਜਾਂਦਾ, ਕਿ ਉਹ ਬੱਚੇ ਮਸਾਲਾ ਮਸਾਲਾ ਮੰਗਦੇ ਰਹਿੰਦੇ ਨੇ ਤੇ ਮਸਾਲੇ ਦੇ ਨਾਲ ਰੋਟੀ ਵੀ ਖਾਧੀ ਜਾਂਦੀ ਹੈ। ਤੇ ਇਹ ਜ਼ਿਆਦਾ ਪਿਆਜ਼ ਦਾ ਕੋਈ ਡਰ ਨਹੀਂ ਹੈ। ਆਪਾਂ ਹੁਣ ਜਾਂਦੇ ਆ ਕਿਚਨ 'ਚ ਤੇ ਬਣੇ ਰਹੋ ਸਾਡੇ ਨਾਲ। ਜੀ ਆਪਾਂ ਕਿਚਨ 'ਚ ਤੇ ਆ ਨੇ ਪਿਆਜ਼ ਤੇ ਆ ਆ ਲਸਣ, ਆਏ ਅਦਰਕ ਤੇ ਆ ਨੇ ਮਿਰਚਾਂ। ਤੇ ਪਿਆਜ਼ ਆਪਾਂ ਥੋੜੇ ਜ਼ਿਆਦਾ ਹੀ ਲੈ ਲਏ ਨੇ, ਜਿੰਨੇ ਆਪਾਂ ਗ੍ਰਾਈਂਡ ਕਰ ਲੈਣੇ ਨੇ ਸਾਰੇ ਪਿਆਜ਼। ਤੇ ਜਿੰਨੇ ਪਿਆਜ਼ ਆਪਾਂ ਪਾ ਲਵਾਂਗੇ ਕਰੇਲਿਆਂ ਦੇ ਵਿੱਚ ਪਾ ਲਵਾਂਗੇ, ਤੇ ਜਿਹੜੇ ਦੂਜਾ ਮਸਾਲਾ ਹੋਏਗਾ ਨਾ, ਤੇ ਜਦੋਂ ਸਾਡੇ ਕਰੇਲੇ ਬਣ ਜਾਣਗੇ ਤੇ ਉਹ ਕਰੇਲਿਆਂ ਦੇ ਵਿੱਚ ਮਸਾਲਾ ਆਪਾਂ ਜਿਹੜਾ ਮਸਾਲਾ ਵੱਧ ਆਪਣਾ ਕਰੇਲਿਆਂ ਦੇ ਵਿੱਚ ਬਣਿਆ ਦੇ ਵਿੱਚ ਦੁਬਾਰਾ ਨਾ ਰਲਾ ਸਕਦੇ, ਕਿ ਬੱਚੇ ਮਸਾਲਾ ਵੀ ਮੰਗਦੇ ਨੇ ਤੇ ਸਿਆਣੇ ਵੀ ਮੰਗਦੇ ਨੇ ਕਰੇਲੇ। ਇਹ ਤਾਂ ਆਪਾਂ ਪਿਆਜ਼ ਜ਼ਿਆਦਾ ਲੈ ਲਏ ਨੇ ਜੀ। ਤੇ ਹੁਣ ਆਪਾਂ ਜਿਹੜੇ ਕਰੇਲੇ ਹੁਣ ਆ ਜਿਹੜੇ ਛਿੱਲ ਲਏ ਨੇ, ਤੇ ਇਹ ਵੇਖੋ ਛਿੱਲੇ ਨੇ ਕਰੇਲੇ ਛਿੱਲੇ, ਤੇ ਇਹਨਾਂ ਨੂੰ ਆਪਾਂ ਲਾ ਦੇਣਾ ਲੂਣ। ਹੁਣ ਲਾ ਦਿੰਨੇ ਆ, ਵੇਖੋ ਜੀ। ਇਹਨਾਂ ਨੂੰ ਆਪਾਂ ਜਿਹੜਾ ਲੂਣ ਲਾਣਾ ਵਾ ਨਾ, ਇਹਨਾਂ ਨੂੰ ਆਪਾਂ ਧੁੱਪ 'ਚ ਨਹੀਂ ਰੱਖਣਾ। ਤੇ ਪਹਿਲਾਂ ਆਪੇ ਧੁੱਪ 'ਚ ਰੱਖਦੇ ਸੀ ਹੁੰਦੇ ਤੇ ਫਿਰ ਬਣਾਉਂਦੇ ਸੀ। ਧੁੱਪ ਦੇ ਵਿੱਚ ਆਪਾਂ ਰੱਖਦੇ ਆ ਨਾ, ਤੇ ਕਰੇਲੇ ਜਿਹੜੇ ਨੇ ਨਾ ਇਹ ਸੁੱਕ ਜਾਂਦੇ ਨੇ, ਇਹ ਨੇ ਸੁੱਕਣ ਦੀ ਉਹ ਹੋ ਜਾਂਦੇ ਨੇ। ਤੇ ਇਸ ਤਰ੍ਹਾਂ ਆਪਾਂ ਕਰੇਲੇ ਬਣਾਵਾਂਗੇ ਤੇ ਸੌਫਟ ਰਹਿਣਗੇ। ਤੇ ਆਹ ਵੇਖੋ, ਆਪਾਂ ਹੁਣ ਇਹਨਾਂ ਨੂੰ ਲਾ ਦਿੱਤਾ ਲੂਣ, ਤੇ ਆਪਾਂ ਲੂਣ ਲਾ ਕੇ ਇਹਨਾਂ ਨੂੰ ਥੋੜਾ ਜਿਹਾ ਦਸ ਕੁ ਮਿੰਟ ਰੱਖ ਦੇਣਾ ਵਾ। ਤੇ ਤੁਸੀਂ ਆ ਰੱਖ ਦੇਣਾ, ਫਿਰ ਆਪਾਂ ਪਾਣੀ ਰੱਖਣਾ ਗਰਮ। ਕਰੇਲੇ ਨੂੰ ਪਾਣੀ ਨਾ ਲੱਗ ਜੇ, ਕਰੇਲਾ ਕੌੜਾ ਬਣੇਗਾ, ਪਾਣੀ ਨਾ ਲੱਗ ਜੇ ਕਰੇਲਾ ਕੌੜਾ ਬਣੇਗਾ, ਉਹ ਗੱਲ ਨਹੀਂ ਹੈ ਜੀ। ਤੇ ਆਪਾਂ ਹੁਣ ਇਹਨਾਂ ਨੂੰ ਲਾਤਾ ਤੇ ਆਪਾਂ ਪਾਣੀ ਰੱਖਾਂਗੇ ਗਰਮ। ਗਰਮ ਪਾਣੀ ਰੱਖਾਂਗੇ ਤੇ ਗਰਮ ਪਾਣੀ ਦੇ ਵਿੱਚ ਆਪਾਂ ਇਹਨਾਂ ਨੂੰ ਕਰੇਲਿਆਂ ਨੂੰ ਪਾ ਦਾਂਗੇ। ਤੇ ਕਰੇਲੇ ਜਦੋਂ ਇਹ ਵੀ ਜ਼ਿਆਦਾ ਨਹੀਂ ਵੀ ਤੁਸੀਂ ਗਰਮ ਪਾਣੀ ਵੇ ਪਾ ਦਵੋ, ਇਹ ਕਰੇਲੇ ਦਸ ਮਿੰਟ ਰੱਖਨੇ ਆ ਤੇ ਆਪਾਂ ਓਨਾ ਚਿਰ ਰੱਖਨੇ ਆ ਪਾਣੀ ਗਰਮ।
ਆ ਰੱਖ ਦਿੱਤੇ ਨਾ ਹੁਣ। ਆ ਵੇਖੋ ਜੀ, ਥੋੜ੍ਹੇ ਟੇਢੇ ਕਰਕੇ ਰੱਖ ਦਿੰਨੇ ਆ ਕਿ ਚਲੋ ਪਾਣੀ ਨੁੱਚੜ ਜਾਏ ਇਹਨਾਂ ਦਾ। ਥੋੜ੍ਹੇ ਟੇਢੇ ਰੱਖ ਦਿੱਤੇ ਨੇ ਇਹਨਾਂ ਦਾ ਪਾਣੀ। ਧੁੱਪ 'ਚ ਨਹੀਂ ਰੱਖਣੇ, ਧੁੱਪ 'ਚ ਕਰੇਲੇ ਦਾ ਰੰਗ ਚਿੱਟਾ ਪੈ ਜਾਂਦਾ ਔਰ ਨਾਲੇ ਬੜੇ ਸਖਤ ਜਿਹੇ ਹੁੰਦੇ ਤੇ ਸੌਫਟ ਨਹੀਂ ਰਹਿੰਦੇ ਜੀ। ਇਹ ਹੁਣ ਨਾ ਆ ਵੇਖੋ ਧਨੀਆ ਨਾ, ਇਹ ਨਾ ਹੁਣ ਭੁੱਜਦਾ ਜਾਂਦਾ, ਇਹਦਾ ਰੰਗ ਬਦਲਦਾ ਜਾਂਦਾ, ਠੀਕ ਆ ਨਾ ਜੀ? ਤੇ ਆਪਾਂ ਇੱਕੋ ਵਾਰੀ ਪਾ ਦਿੰਦੇ ਤੇ ਫਿਰ ਇਹਨਾਂ ਨੇ ਘੱਟ ਵੱਧ ਸੇਕਾ ਲਏਗਾ, ਫਿਰ ਕੱਚੇ ਰਹਿ ਜਾਣਾ। ਆ ਵੇਖੋ ਧਨੀਆ ਨਾ, ਹੁਣ ਆਪਾਂ ਜਦੋਂ ਇਹਨੂੰ ਕੁੱਟਣਾ ਨਾ ਧਨੀਏ ਨੂੰ, ਇਹ ਇੱਕਦਮ ਹੋ ਜਾਣਾ ਇਹਨੇ। ਆ ਵੇਖੋ, ਆਪਾਂ ਇਹਨੂੰ ਨਾ ਇਹਦੇ 'ਚ ਕੁੱਟ ਲੈਣਾ। ਇਹਦੇ 'ਚ ਸਾਰੇ ਨਾ ਤੱਤੇ ਤੱਤੇ ਜਿਹੜੇ ਹੋਣਗੇ ਨਾ, ਤੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਕੁੱਟ ਲੈਣਾ ਇਹਦੇ ਵਿੱਚ। ਆ ਵੇਖੋ, ਤਿੜਕ ਗਿਆ ਨਾ, ਹੁਣ ਆਵਾਜ਼ ਆ ਰਹੀ ਨਾ ਤਿੜਕਣ ਦੀ। ਇਹ ਧਨੀਆ ਗਿਆ ਤਿੜਕ, ਬਰਾਊਨ ਹੋਣ। ਆ ਵੇਖੋ, ਤਿੜਕ ਗਿਆ ਧਨੀਆ ਇਹ ਫੁੱਲ, ਮਤਲਬ ਇਹਦੀ ਵਾਸ਼ਨਾ ਵੀ ਆ ਚੁੱਕੀ ਹੈ, ਠੀਕ ਹੈ ਨਹੀਂ? ਤੇ ਆਪਾਂ ਇਹਨੂੰ ਪਾ ਲੈਣਾ ਹੁਣ ਅਲੱਗ। ਆ ਵੇਖੋ, ਤਿੜਕ ਗਿਆ ਹੈ, ਆਵਾਜ਼ ਆ ਰਹੀ ਹੈ ਜੀ ਧਨੀਏ ਦੀ, ਵਾਸ਼ਨਾ ਬਹੁਤ ਆ ਰਹੀ ਹੈ ਜੀ ਧਨੀਏ ਦੀ। ਆ ਵੇਖੋ, ਹੋ ਗਿਆ। ਇਹ ਆਪਾਂ ਇਹਦੇ ਚ ਕੱਢ ਲੈਣਾ ਹੁਣ, ਹੋ ਗਿਆ ਨਾ? ਤੇ ਹੁਣ ਆਪਾਂ ਪਾਣੇ ਆ ਜੀਰਾ। ਆ ਵੇਖੋ, ਜੀਰਾ ਜਲਦੀ ਹੋ ਗਿਆ, ਮੈਂ ਤਾਂ ਨਹੀਂ ਇਸ ਲਈ ਇਕੱਠੇ ਪਾਏ। ਕੀ ਹੋਇਆ? ਆ ਵੇਖੋ, ਇਹਦੀ ਵੀ ਹੁਣ ਵਾਸ਼ਨਾ ਆ ਗਈ ਹੈ, ਇਹ ਵੀ ਤਿਆਰ ਹੋ ਗਿਆ ਭੁੱਜ ਕੇ। ਇਹ ਆ ਵੇਖੋ, ਕਾਲਾ ਨਹੀਂ ਕਰਨਾ ਆਪਾਂ। ਇਹ ਆ ਦੇਖੋ, ਇਹ ਆਪਾਂ ਫਿਰ ਮਿਕਸ ਕਰ ਦੇਵਾਂਗੇ ਨਾ, ਕੁੱਟ ਇਕੱਠੇ ਹੀ ਲੈਣੇ ਨੇ। ਥੋੜੇ ਦਾਣੇ ਲੈਣੇ ਨੇ ਮੇਥੀ ਦੇ। ਆ ਦੇਖੋ, ਇਹਨੇ ਬਿਲਕੁਲ ਘੱਟ ਸੇਕ ਲਿਆ, ਆ ਲਾਲ ਹੋ ਗਏ। ਇਹ ਆ ਦੇਖੋ, ਇਹ ਤਿੜਕਣ ਲੱਗ ਗਏ। ਆ ਦੇਖੋ, ਇਹ ਹੋ ਗਿਆ। ਹੁਣ ਆਪਾਂ ਪਾ ਰਹੇ ਹਾਂ ਜੀ ਸੌਂਫ। ਹੁਣ ਇਹ ਆਪਾਂ ਇਹਨਾਂ ਨੂੰ ਮਿਕਸ ਕਰਕੇ ਤੇ ਕੁੱਟ ਲੈਣਾ, ਕੁੱਟੇ ਹੋਏ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਵੇਖੋ, ਹੋ ਗਿਆ ਨਾ, ਅਲੱਗ-ਅਲੱਗ ਸੇਕਾ ਲਿਆ ਇਹਨਾਂ ਨੇ, ਘੱਟ ਕਿਸੇ ਨੇ ਵੱਧ। ਤੇ ਆਹ ਦੇਖੋ ਜੀ, ਇਹ ਹੋ ਗਈ ਸੌਂਫ।
ਆ ਦੇਖੋ, ਆ ਦੇਖੋ, ਹੁਣ ਇਹ ਆਪਾਂ ਰਲਾ ਦਿੱਤੇ ਨੇ, ਆ ਸਾਰੇ ਰਲ ਗਏ ਨੇ। ਹੁਣ ਇਹ ਆਪਾਂ ਨੂੰ ਕੁੱਟ ਇੱਕ ਸਕ ਸਕਦੇ, ਇੱਕ ਸਾਥ ਹੀ ਇੱਕ ਇੱਕ ਤਰ੍ਹਾਂ ਇਹਨੂੰ ਕੁੱਟ ਸਕਦੇ ਹਾਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆ ਹੁਣ ਕਰੇਲੇ ਨੇ ਜੀ, ਆ ਵੇਖੋ ਕਿੰਨਾ ਪਾਣੀ ਆ ਗਿਆ, ਤੇ ਧੁੱਪ 'ਚ ਰੱਖਣ ਦੀ ਲੋੜ ਨਹੀਂ ਇਹਨੂੰ। ਹੁਣ ਮੈਂ ਇਸ ਤਰ੍ਹਾਂ ਕਰਨਾ ਹੈ ਕਿ ਬਈ ਆਹ ਦੇਖੋ ਜੀ, ਹੁਣ ਆਪਾਂ ਰੱਖ ਦਿੱਤੀ ਕੜਾਈ। ਇਹ ਕੜਾਈ ਨਾ ਗੰਦੀ ਨਹੀਂ ਹੈ, ਇਹ ਬਹੁਤ ਪੁਰਾਣੀ ਕੜਾਈ ਹੈ ਤੇ ਇਹਦੇ ਵਿੱਚ ਚੀਜ਼ ਸੜਦੀ ਨਹੀਂ, ਬਹੁਤ ਫਸਟ ਕਲਾਸ ਬਣਦੀ ਹੈ। ਇਹ ਪੁਰਾਣੀ ਹੋ ਚੁੱਕੀ ਹੈ ਨਾ, ਇਸ ਲਈ ਆਪਾਂ ਪਾ ਰਹੇ ਹਾਂ ਪਾਣੀ। ਪਾਣੀ ਪਾ ਰਹੇ ਹਾਂ ਜੀ, ਤੇ ਇਹ ਪਾਣੀ ਆਪਾਂ ਇਹਦਾ ਇੰਤਜ਼ਾਮ ਕਰਨਾ ਹੈ, ਇੰਤਜ਼ਾਰ ਕਰਨਾ ਹੈ ਵੀ ਇਹ ਗਰਮ ਹੋ ਜੇ, ਇੱਕਦਮ ਗਰਮ ਹੋ ਜੇ, ਠੀਕ ਹੈ ਨਾ ਜੀ? ਤੇ ਆਪਾਂ ਗਰਮ ਜਦੋਂ ਪਾਣੀ ਹੋ ਜਾਏਗਾ, ਇਹਨਾਂ ਦੇ ਵਿੱਚ ਪਾਵਾਂਗੇ ਕਰੇਲੇ, ਤੇ ਉਹ ਟਾਈਮ ਦੇ ਹਿਸਾਬ ਨਾਲ ਆਪਾਂ ਉਹਨੂੰ ਥੋੜਾ ਜਿਹਾ ਬੋਇਲ ਕਰਨਾ। ਤੇ ਪਹਿਲਾਂ ਲੋਕੀ ਕਹਿੰਦੇ ਸੀ ਕਿ ਕਰੇਲਿਆਂ ਨੂੰ ਪਾਣੀ ਵੀ ਨਾ ਲੱਗ ਜੇ, ਤੇ ਹੁਣ ਇਹੋ ਜਿਹਾ ਨਹੀਂ ਹੈ। ਪਾਣੀ ਨਿਕਲ ਗਿਆ ਨੀ, ਤੇ ਆਪਾਂ ਇੰਤਜ਼ਾਰ ਕਰਨਾ ਪਾਣੀ ਗਰਮ ਦਾ। ਇਹਨਾਂ ਨੂੰ ਸਾਨੂੰ ਧੁੱਪ 'ਚ ਰੱਖਣ ਦੀ ਲੋੜ ਹੀ ਨਹੀਂ। ਆਹ ਦੇਖੋ ਜੀ, ਆ ਪਾਣੀ ਕਿੰਨਾ ਨਿਕਲ ਗਿਆ। ਅਜੇ ਸਾਡਾ ਪਾਣੀ ਗਰਮ ਹੋਇਆ ਨਹੀਂ ਜੀ। ਪਾਣੀ ਗਰਮ, ਪਾਣੀ ਆਪਣਾ ਗਰਮ ਹੋ ਰਿਹਾ, ਤੇ ਆਪਾਂ ਓਨਾ ਚਿਰ ਆ ਵੇਲਣਾ ਟੁੱਟਾ ਹੋਇਆ ਇਸੇ ਕੰਮ ਲਈ ਰੱਖਿਆ। ਤੇ ਆਪਾਂ ਇਹ ਜਿਹੜਾ ਮਸਾਲਾ ਹੈ ਨਾ, ਆਪਾਂ ਇਹਨਾਂ ਨੂੰ ਇਹਦੇ 'ਚ ਕੁੱਟ ਲੈਣਾ। ਪਾਣੀ ਰੰਗ ਕੁਛ ਬਦਲ ਗਿਆ ਨਾ, ਤੇ ਜਿਹੜੀ ਇਹਨਾਂ ਦੀ ਕੜੈਤ ਆ ਨਾ, ਤੇ ਉਹ ਤੇ ਨਿਕਲ ਹੀ ਜਾਣੀ ਹੈ ਨਾ ਜੀ। ਤੇ ਪਹਿਲੋਂ ਆਪਾਂ ਬਹੁਤ ਡਰਦੇ ਹੁੰਦੇ ਸੀ, ਸਾਡੀਆਂ ਦਾਦੀਆਂ, ਮਾਵਾਂ, ਭੈਣਾਂ, ਤੇ ਹੋਏ ਕਰੇਲੇ ਨੂੰ ਪਾਣੀ ਲੱਗ ਜੇ, ਕਰੇਲਾ ਕੌੜਾ ਬਣ ਜਾਣਾ, ਤੇ ਹੁਣ ਇਹ ਸਿਸਟਮ ਨਹੀਂ।
ਹਾਂ ਵੈਸੇ ਮੈਂ ਵੀ ਸੋਚਦੀ ਸੀ ਐਵੇਂ ਆਪਾਂ ਜਿੱਦਾਂ ਨਮਕ ਲਗਾ ਕੇ ਰੱਖਦੇ ਸੀ ਵੀ ਕੌੜੇ ਹੋ ਜਾਣਗੇ।
ਨਹੀਂ। ਨਹੀਂ, ਕੌੜੇ ਨਹੀਂ ਹੋਣਗੇ ਇਹ। ਇਹ ਤੇ ਇੰਨੇ ਸੋਹਣੇ ਤਰੀਕੇ ਨਾਲ ਬੱਚੇ ਖਾਣਗੇ, ਉਹ ਤੇ ਕਹਿਣਗੇ ਜੜ੍ਹਾਂ ਤੱਕ ਖਾ ਜਾਣਗੇ, ਕਹਿਣਗੇ ਵੀ ਇੰਨੇ ਕਰੇਲੇ ਵਧੀਆ ਬਣੇ ਨੇ ਬੱਚੇ ਕਰੇਲੇ। ਇਹਨਾਂ ਦੇ ਗਰਮ ਪਾਣੀ ਦਾ ਆਪਾਂ ਲੂਣ ਮਲ ਦਿੱਤਾ ਨਾ, ਤੇ ਦਸ ਮਿੰਟ ਰੱਖ ਦਿੱਤੇ ਨੇ। ਹੁਣ ਇਹਨਾਂ ਨੂੰ ਥੋੜਾ ਹਾਂ, ਇਹਨਾਂ ਨੂੰ ਥੋੜਾ ਹੀ ਬੋਇਲ ਕਰਨਾ, ਜ਼ਿਆਦਾ ਬੋਇਲ ਕਰਾਂਗੇ ਨਾ ਤੇ ਇਹ ਗਲ ਜਾਣਗੇ।
ਤੇ ਮੰਮਾ, ਇਹਨਾਂ ਨੂੰ ਫਰਾਈ ਵੀ ਕਰਨਾ ਪਏਗਾ?
ਬਸ ਜੀ, ਹੁਣ ਆਪਾਂ ਨੂੰ ਇੰਨਾ ਹੀ ਚਾਹੀਦਾ ਸੀ।
ਹਾਫ ਬੋਇਲ ਕਰਨਾ।
ਹਾਂ, ਆ ਦੇਖੋ, ਕੱਢ ਲੈਨੇ ਆਪਾਂ।
ਆ ਥੋੜਾ ਹੋਰ ਹੋਣ ਦਿੰਨੇ ਆ ਤੇ ਇਹਨਾਂ ਨੂੰ ਕੱਢ ਲੈਨੇ ਆ। ਆ ਦੇਖੋ ਜੀ, ਕਰੇਲੇ ਆਪਾਂ ਕੱਢ ਲੈਨੇ ਆ ਤੇ ਇਹਨਾਂ ਨੂੰ ਨੁਚੜਨੇ ਧਰ ਦਿੰਨੇ ਆ, ਠੀਕ ਹੈ ਜੀ। ਤੇ ਇਹਨਾਂ ਨੂੰ ਆਪਾਂ ਦੱਬ ਕੇ ਨਪੇੜ ਦੇਣਾ, ਇਹਨਾਂ ਦਾ ਪਾਣੀ ਆਪਾਂ ਕੱਢ ਦੇਣਾ। ਕੁਝ ਤਾਂ ਆਪਾਂ ਟੇਢੇ ਰੱਖ ਦੇਣੇ ਨੇ, ਕੁਝ ਵੈਸੇ ਨਿਕਲ ਜੇਗਾ ਤੇ ਕੁਝ ਆਪਾਂ ਇਹਨਾਂ ਨੂੰ ਦੱਬ ਕੇ ਪਾਣੀ ਚ ਕੱਢ ਦੇਣਾ ਆ। ਤੇ ਇਹ
ਤੇ ਮੰਮਾ ਬੀ ਨਹੀਂ ਕੱਢੇ?
ਬੀ ਕੱਢੇ ਨੇ, ਬੀ ਮੈਂ ਕੱਚਿਆਂ ਦੇ ਬੀ ਘੱਟ ਕੱਢਦੀ ਹੁੰਦੀ ਹਾਂ, ਵਿੱਚ ਰਹਿੰਦੇ ਨੇ, ਸੌਫਟ ਬਣਦੇ ਨੇ। ਤੇ ਜਿਹੜਾ ਪੱਕਾ ਬੀ ਹੁੰਦਾ ਨਾ, ਉਹ ਮੈਂ ਸਾਰਾ ਕੱਢ ਦਿੰਦੇ ਆਪਾਂ। ਤੇ ਆਹ ਵੇਖੋ ਜੀ, ਹੁਣ ਤੁਸੀਂ ਕਰੇਲਿਆਂ ਦਾ ਪਾਣੀ ਦੇਖਣਾ, ਇਹ ਕਰੇਲਿਆਂ ਦਾ ਪਾਣੀ ਦੇਖੋ, ਆਹ ਦੇਖੋ, ਆਹ ਕਰੇਲਿਆਂ ਦਾ ਪਾਣੀ, ਨਾਲੇ ਤੇ ਇਹ ਵਿੱਚ ਨਿਕਲ ਗਈ ਹੈ ਨਮਕ ਵਾਲਾ ਪਾਣੀ, ਨਾਲੇ ਕੌੜ ਨਿਕਲ ਗਈ ਹੈ। ਤੇ ਹੁਣ ਆਪਾਂ ਨੂੰ ਕਰੇਲੇ ਆਪਾਂ ਟੇਢੇ ਵੀ ਕਰ ਦੇਣੇ ਨੇ। ਆਹ ਵੇਖੋ ਕਿੰਨਾ ਪਾਣੀ ਨੁੱਚੜਨ ਡਿਆ, ਨਿਕਲਣ ਡਿਆ। ਤੇ ਫਿਰ ਆਪਾਂ ਇਹਨਾਂ ਨੂੰ ਹੱਥਾਂ ਦੇ ਨਾਲ ਨਾ ਦਿਖਾਵਾਂਗੇ ਤੁਹਾਨੂੰ, ਹੱਥਾਂ ਨਾਲ ਨਿਪੇੜਨੇ ਨੇ ਤੇ ਤੁਸੀਂ ਵੇਖੀ ਚੱਲੋ ਬਸ। ਪਾਣੀ ਕਰਨ ਲੱਗੇ ਆ ਜੀ, ਤੇ ਮਿਕਸੀ ਦੀ ਆਵਾਜ਼ ਆ ਸਕਦੀ ਹੈ ਥੋੜੀ, ਠੀਕ ਹੈ ਨਾ ਜੀ। ਆ ਦੇਖੋ ਜੀ, ਆਪਾਂ ਜਦ ਤੱਕ ਆਪਣਾ ਨਾ ਤੇਲ ਗਰਮ ਹੋਣਾ ਨਾ, ਇੰਤਜ਼ਾਰ ਕਰਨ ਦੇ ਕਿ ਸਾਡਾ ਤੇਲ ਗਰਮ ਹੋ ਜੇ। ਜੋੜਦੇ ਨੇ। ਤੇ ਪਹਿਲੋਂ ਜੇ ਅਸੀਂ ਜਦੋਂ ਕਰੇਲੇ ਬਣਦੇ ਸੀ ਸਾਡੇ ਘਰਾਂ ਦੇ ਵਿੱਚ, ਤੇ ਭੈਣਾਂ ਕਹਿੰਦੀਆਂ ਸੀ ਕਰੇਲੇ ਕੀ ਬਣਾਈਏ, ਕਿਲੋ ਕਿਲੋ ਤੇ ਤੇਲ ਲੱਗ ਜਾਣਾ ਹੈ, ਤੇ ਕਰੇਲੇ ਕੀ ਬਣਾਈਏ। ਫਿਰ ਉਹਨਾਂ ਨੂੰ ਛਿੱਲਣਾ, ਧੁੱਪੇ ਰੱਖਣਾ, ਧਾਗੇ ਲਪੇਟਣੇ, ਧਾਗੇ ਲਪੇਟ ਫਿਰ ਜਿਹੜੀ ਆਪਾਂ ਚੀਜ਼ ਵਿੱਚ ਪਾਵਾਂਗੇ ਨਾ, ਉਹ ਜਲਦੀ ਬਣਨਗੀ, ਬਣੇਗੀ। ਕੱਚਾ ਤੇਲ ਜਿਹੜਾ ਹੁੰਦਾ ਨਾ, ਕੱਚਾ ਤੇਲ, ਉਹ ਵੈਸੇ ਤੇਲ ਜ਼ਿਆਦਾ ਤੇ ਆਪਾਂ ਨੂੰ ਸਾੜਨਾ ਨਹੀਂ ਚਾਹੀਦਾ, ਘੱਟ ਸਾੜਨਾ ਚਾਹੀਦਾ। ਤੇ ਤੇਲ ਤੇ ਸਮਝੋ ਜੇ ਸਬਜ਼ੀ ਬਣ ਗਈ ਹੈ ਤੇ ਜੇ ਤੇਲ ਵੀ ਤੇ ਨਾਲ ਹੀ ਸੜ ਜਾਂਦਾ ਨਾ। ਜ਼ਿਆਦਾ ਆਪਾਂ ਨੂੰ ਨਾ ਤੇਲ ਦਾ ਧੂੰਆਂ ਨਹੀਂ ਕੱਢਣਾ ਚਾਹੀਦਾ ਤੇ ਤੇਲ ਹਿਸਾਬ ਦਾ ਹੀ ਗਰਮ ਕਰਨਾ ਚਾਹੀਦਾ। ਜਦੋਂ ਆਪਣੀ ਸਬਜ਼ੀ ਬਣ ਗਈ ਆ ਜਾਂ ਕਰੇਲੇ ਬਣ ਗਏ, ਜੇ ਕਰੇਲੇ ਭੁੱਜਣਗੇ ਤੇ ਤੇਲ ਵੀ ਤਾਂ ਆਪਣਾ ਨਾਲ ਦੇ ਨਾਲ ਸੜੇਗਾ ਹੀ ਨਾ। ਜ਼ਿਆਦਾ ਤੇਲ ਨੂੰ ਧੂੰਆਂ ਨਹੀਂ ਕੱਢਣਾ ਚਾਹੀਦਾ, ਸਾੜਨਾ ਨਹੀਂ ਚਾਹੀਦਾ। ਤੇ ਆਪਾਂ ਹੁਣ ਕਰੇਲੇ ਆ ਵੇਖੋ, ਆਪਾਂ ਕਰੇਲੇ ਪਾ ਆ ਵੇਖੋ, ਆ ਵੇਖੋ, ਇਹ ਆਪਾਂ ਹਲਕੇ ਕਰਨੇ ਨੇ ਬਰਾਊਨ। ਇੱਕੋ ਵਾਰੀ ਹੋ ਜਾਣੇ ਨੇ, ਕੜਾਹੀ ਵੱਡੀ ਹੈ ਨਾ ਜੀ। ਤੇ ਆਪਾਂ ਇਹਨਾਂ ਨੂੰ ਕਰਾਂਗੇ ਹੁਣ, ਜ਼ਿਆਦਾ ਨਹੀਂ ਕਰਾਂਗੇ। ਆ ਵੇਖੋ, ਇਹਦੇ ਪਾਸੇ ਪਰਤਦੇ ਜਾਵਾਂਗੇ ਤੇ ਹਲਕੇ ਹਲਕੇ, ਇਹ ਖਾਲੀ ਨੇ ਮਸਾਲੇ ਤੋਂ ਬਗੈਰ। ਤੇ ਆਪਾਂ ਨੂੰ ਨਾ ਔਰ ਇਹਦੇ ਰੰਗ ਰੰਗ ਹੁੰਦਾ ਜਾਂਦਾ ਨਾ, ਬਦਲ ਗਿਆ ਨਾ ਵੀ ਪਹਿਲੋਂ ਨਾਲੋਂ ਇਹਦਾ ਰੰਗ। ਆ ਦੇਖੋ ਜੀ, ਆ ਰੰਗ ਬਦਲਿਆ ਨਾ। ਆ ਦੇਖੋ ਕਿਸ ਤਰੀਕੇ ਨਾਲ ਇਹ ਭੁੱਜ ਰਹੇ ਨੇ। ਤੇ ਨਹੀਂ ਮਾਰਨਾ। ਆ ਦੇਖੋ ਜੀ, ਅੱਗੇ ਨਾ ਤੁਹਾਨੂੰ ਲੱਗ ਰਿਹਾ ਨਾ ਕਿ ਵੀ ਇਹ ਰੰਗ ਇਹਨਾਂ ਦਾ ਪਲਟੀ ਹੋ ਗਿਆ, ਤੇ ਆਪਾਂ ਜ਼ਿਆਦਾ ਨਹੀਂ ਗਾਲਣੇ, ਜ਼ਿਆਦਾ ਨਹੀਂ ਗਾਲਣੇ, ਕਿਉਂਕਿ ਆਪਾਂ ਫਿਰ ਵੀ ਇਹਨਾਂ ਨੂੰ ਪਾਣਾ। ਜੇ ਜ਼ਿਆਦਾ ਆਪਾਂ ਨੂੰ ਇਹਨਾਂ ਨੂੰ ਜ਼ਿਆਦਾ ਕਰ ਲਾਂਗੇ ਨਾ, ਫਿਰ ਇਹਨਾਂ ਦੀ ਸੌਫਟ ਨਹੀਂ ਬਣਨਗੇ। ਜੇ ਜ਼ਿਆਦਾ ਹੀ ਆਪਾਂ ਨੂੰ ਕੜਕਾ ਲਵਾਂਗੇ ਤਾਂ, ਇਹਨਾਂ ਨੂੰ ਜ਼ਿਆਦਾ ਭੁੰਨਾਂਗੇ, ਸੌਫਟ ਨਹੀਂ ਬਣਨਗੇ। ਇਹ ਜਿਹੜਾ ਤੇਲ ਇਹਦੇ ਵਿੱਚ ਫਿਰ ਦੁਬਾਰਾ ਪੈ ਜਾਣਾ, ਕੋਈ ਇੰਨੀ ਦਿੱਕਤ ਵਾਲੀ ਗੱਲ ਨਹੀਂ। ਜਿਹੜਾ ਤੇਲ ਵਿੱਚ ਹੈ ਨਾ, ਇਹ ਦੁਬਾਰਾ ਤੇ ਫਿਰ ਪੈ ਜਾਣਾ ਨਾ। ਚਲੋ ਜੀ, ਹੋ ਗਏ ਨਾ ਕਰੇਲੇ। ਇਹ ਹੁਣ ਆਪਾਂ ਕਰੇਲੇ ਰੱਖ ਲੈਨੇ ਇੱਥੇ, ਠੀਕ ਹੈ। ਇਹਨੂੰ ਪਾ ਰਹੇ ਨੇ ਵਿੱਚ, ਇਸੇ ਦੇ ਵਿੱਚ ਆਪਾਂ ਇਹਨਾਂ ਨੂੰ ਪਾ ਦੇਣਾ। ਸ਼ਾਇਦ ਥੋੜਾ ਤੇਲ ਪਾ ਹੀ ਲੈਨੇ ਆ। ਤੇ ਇਹ ਜਿਹੜੇ ਆਪਾਂ ਮਸਾਲਾ ਇਹਦੇ ਵਿੱਚ ਭੁੰਨਣਾ ਹੈ।
ਗਰਮ ਹੋ ਜੇ ਥੋੜਾ। ਲਓ ਜੀ, ਆਪਾਂ ਹੁਣ ਆਪਣਾ ਮਸਾਲਾ ਜ਼ਿਆਦਾ ਹੋ ਜਾਏਗਾ ਨਾ, ਜੇ ਕਰੇਲੇ ਕਰੇਲਿਆਂ ਦੇ ਵਿੱਚ ਪਾ ਲਵਾਂਗੇ ਤੇ ਜ਼ਿਆਦਾ ਹੋ ਜਾਏਗਾ ਨਾ, ਤੇ ਕੋਈ ਗੱਲ ਨਹੀਂ ਆ। ਆਪਾਂ ਜਦੋਂ ਕਰੇਲੇ ਬਣ ਜਾਂਦੇ ਨੇ ਨਾ, ਤੇ ਭੁੱਜਿਆ ਮਸਾਲਾ ਹੁੰਦਾ ਨਾ, ਆਪਾਂ ਉਹਨਾਂ ਦੇ ਵਿੱਚ ਵੀ ਪਾ ਸਕਦੇ ਆ, ਉਹ ਵੀ ਬੱਚੇ ਖਾ ਲੈਂਦੇ, ਮਸਾਲਾ ਬੱਚੇ ਖਾ ਲੈਂਦੇ। ਤੇ ਕੋਈ ਇਹਦੇ ਵਿੱਚ ਕਰੇਲਾ ਆਪਾਂ ਕੌੜਾ ਨਹੀਂ ਬਣੇਗਾ, ਕੋਈ ਵੀ ਸਾਡਾ ਕਰੇਲਾ ਕੌੜਾ ਨਹੀਂ ਬਣੇਗਾ, ਕੋਈ ਬੱਚੇ ਕਰੇਲੇ ਕੌੜੇ ਖਾਂਦੇ ਨਹੀਂ ਹੈ। ਤੇ ਆਪਾਂ ਨੂੰ ਮਿਹਨਤ ਤੇ ਬਹੁਤ ਲੱਗਦੀ ਹੈ, ਪਰ ਆਪਾਂ ਨੂੰ ਇਸ ਤਰੀਕੇ ਨਾਲ ਬੱਚਿਆਂ ਨੂੰ ਕਰੇਲੇ ਬਣਾ ਕੇ ਦੇਣੇ ਚਾਹੀਦੇ ਨੇ, ਇਹ ਕੌੜੇ ਨਹੀਂ ਬਣਨਗੇ। ਤੇ ਬੱਚੇ ਕਹਿਣਗੇ ਹਾਏ ਕਰੇਲੇ ਨਹੀਂ ਖਾਂਦੇ, ਸਾਡਾ ਦਿਲ ਨਹੀਂ ਕਰਦਾ, ਪਰ ਸਾਡੇ ਬੱਚੇ ਕਰੇਲੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਇਹ ਇਸੇ ਪੋਜੀਸ਼ਨ ਅਸੀਂ ਬਣਾਏ ਹੁੰਦੇ ਨੇ। ਤੇ ਮਸਾਲਾ ਤਾਂ ਵੱਧ ਹੀ ਜਾਣਾ, ਤੇ ਮਸਾਲਾ ਆਪਾਂ ਤੁਹਾਨੂੰ ਵਿਖਾਉਂਦੇ ਰਹਾਂਗੇ ਨਾਲ ਨਾਲ ਵੀ ਕਿਵੇਂ ਮਸਾਲਾ ਵਿੱਚ ਫੇਰ ਆਪਾਂ ਮਿਕਸ ਕਰਨਾ। ਪਾਉਣ ਲੱਗੇ ਹਲਦੀ, ਹਲਦੀ ਪਾਈਏ ਤੇ ਹਲਦੀ ਦੇ ਨਾਲ ਨਾਲ ਉਹ ਜਿਹੜਾ ਆਪਾਂ ਮਸਾਲਾ ਭੁੰਨਿਆ ਹੋਇਆ ਸੀ ਨਾ, ਉਹ ਪਾ ਪਾ ਦੇਣ ਲੱਗੇ। ਮਸਾਲਾ ਜਿਹੜਾ ਭੁੰਨਿਆ ਸੀ ਨਾ, ਵੇਖੋ ਪਾ। ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਉਣਾ ਜੀ, ਪਾਣੀ ਨਹੀਂ ਪਾਣਾ। ਆਪਾਂ ਵੇਖ ਲੈਂਦੇ ਹਾਂ ਇਹਨਾਂ ਨੂੰ ਥੋੜਾ ਜਿਹਾ ਵੀ ਇਹਦੇ ਵਿੱਚ ਲੂਣ ਮਿਰਚ ਸਹੀ ਹੈ। ਇਹ ਕੋਈ ਨਹੀਂ ਕਲਿੱਪ ਆਈ। ਆਪਾਂ ਕੜਾਹੀ ਨੂੰ ਪਹਿਲਾਂ ਸੁਕਾਉਂਦੇ ਆ। ਆਪਾਂ ਜਿਹੜੇ ਕਰੇਲੇ ਹੁਣ ਆ ਵੇਖੋ ਬਰਾਊਨ ਕੀਤੇ ਆ ਨਾ, ਇਹਨਾਂ ਨੂੰ ਤੁਸੀਂ ਵੇਖਣਾ ਵੀ ਆਪਾਂ ਬਰਾਊਨ ਕੀਤੇ ਕਰੇਲਿਆਂ ਨੂੰ। ਆਹ ਦੇਖੋ, ਆਹ ਬਰਾਊਨ ਜਿਹੜੇ ਕੀਤੇ ਆਪਾਂ ਕਰੇਲੇ ਬਰਾਊਨ ਕੀਤੇ ਨੇ ਨਾ, ਆ ਵੇਖੋ ਬਰਾਊਨ ਤੇ ਕਰ ਲਏ। ਆ ਦੇਖੋ, ਆਪਾਂ ਇਹਦੇ ਨਾਲ ਮਸਾਲਾ ਆਪਾਂ ਇੰਜ ਭਰ ਦੇਣਾ। ਇਹ ਇੰਜ ਮਸਾਲਾ ਜਿੰਨਾ ਜਿੰਨਾ ਭਰਿਆ ਜਾਂਦਾ ਓਨਾ ਹੀ ਭਰਨਾ ਆ। ਆ ਦੇਖੋ, ਓਨਾ ਹੀ ਭਰਨਾ ਆਪਾਂ। ਤੇ ਆਪਾਂ ਮਸਾਲਾ ਭਰ ਕੇ, ਆ ਵੇਖੋ ਬੀ ਹੈਗੇ ਨਾ ਵਿੱਚ, ਗਲ ਗਏ ਨੇ, ਗਲ ਗਏ ਨੇ ਬੀ। ਤੇ ਬੀ ਜਦੋਂ ਤੁਸੀਂ ਖਾਣੇ ਆ ਨਾ ਰੋਟੀ ਤੇ ਤੁਹਾਨੂੰ ਟੇਸਟੀ ਲੱਗਣੇ ਨੇ ਬੀ, ਤੇ ਕੌੜੇ ਤੇ ਰਹੇ ਨਹੀਂ ਆ। ਤੇ ਆ ਵੇਖੋ, ਇਹਨਾਂ ਨੇ ਮਸਾਲਾ ਭਰਨਾ ਆਪਾਂ। ਤੇ ਆਪਾਂ ਕੜਾਹੀ ਵਿੱਚ ਤੇਲ ਪਾ ਹੀ ਲੈਨੇ ਆ। ਕੜਾਹੀ ਆਪਣੀ ਹੋ ਗਈ। ਥੋੜਾ ਹੀ ਪਾਵਾਂਗੇ, ਜਿਹਦੇ ਵਿੱਚ ਕਰੇਲੇ ਹਿੱਲ ਜਾਣ ਬਸ, ਕਿਉਂ ਪਹਿਲਾਂ ਹੀ ਮਸਾਲਾ ਵੀ ਪੱਕਿਆ ਹੋਇਆ ਹੈ ਤੇ ਕਰੇਲੇ ਵੀ ਬਰਾਊਨ ਨੇ। ਕਰੇਲਿਆਂ ਦੇ ਵਿੱਚ ਹੁਣ ਆਪਾਂ ਨੂੰ ਭਰ ਲੈਣੇ ਨਾ ਕਰੇਲੇ, ਤੇ ਇਹ ਜਿਹੜਾ ਵੱਧ ਗਿਆ ਨਾ ਮਸਾਲਾ, ਤੇ ਇਹ ਵੀ ਤੁਹਾਨੂੰ ਤਰੀਕਾ ਦੱਸਾਂਗੇ, ਵੱਧ ਗਿਆ ਤੇ ਆਪਾਂ ਕਿਸ ਤਰੀਕੇ ਦੇ ਨਾਲ ਇਹਨੂੰ ਵੀ ਰਜਿਸਟ ਵਿੱਚ ਕਰ ਦੇਣਾ। ਇਹ ਕਰੇਲੇ ਭਰ ਗਏ ਪਹਿਲੋਂ, ਇਹ ਇਹਨੂੰ ਆਪਾਂ ਢੱਕ ਦਿੰਦੇ ਹਾਂ। ਠੀਕ ਹੈ ਜੀ। ਆ ਵੇਖੋ ਜੀ, ਆ ਜਿਹੜਾ ਮਸਾਲਾ ਹੈ ਨਾ, ਇਹ ਆ ਇਹ ਆ ਮਸਾਲਾ ਆਪਾਂ ਵੇਖੋ, ਜਿਹੜਾ ਬਚਦਾ ਮਸਾਲਾ ਸੀ ਆਪਾਂ ਇਹਨਾਂ ਦੇ ਕਰੇਲਿਆਂ ਦੇ ਵਿੱਚ ਪਾ ਦਿੱਤਾ। ਇਹ ਕਰੇਲਿਆਂ ਦੇ ਵਿੱਚ ਪਾਤਾ। ਆ ਵੇਖੋ, ਹੁਣ ਕਰੇਲੇ ਨੇ, ਆ ਵੇਖੋ, ਇਹ ਇਹ ਆ ਵੇਖੋ, ਕਰੇਲਿਆਂ ਦੇ ਵਿਚਲਾ ਮਸਾਲਾ ਨਾ ਨਾ ਬਿਲਕੁਲ ਨਹੀਂ ਨਿਕਲਿਆ। ਤੇ ਆ ਵੇਖੋ ਨੇ ਨਰਮ, ਬਿਲਕੁਲ ਬਿਲਕੁਲ ਨਰਮ ਕਰੇਲਾ। ਇਹ ਆ ਵੇਖੋ, ਨਰਮ, ਬਿਲਕੁਲ ਨਰਮ। ਤੇ ਜਿਹੜਾ ਮਸਾਲਾ ਹੈ ਨਾ, ਆਪਾਂ ਉਹਦੇ ਵਿੱਚ ਆ ਵੇਖੋ, ਹੌਲੀ ਹੌਲੀ ਮਸਾਲਾ ਇਹ ਵਿੱਚ ਹੀ ਰਲਾ ਦਿੱਤਾ। ਤਾਂ ਥੋੜਾ ਜਿਹਾ ਸੇਕਾ ਹੋਰ ਲਵਾ ਦਿੰਨੇ ਆ। ਮਸਾਲਾ ਤੇ ਉਹ ਪਹਿਲਾਂ ਵੀ ਪੱਕੇ ਹੀ ਹੋਇਆ, ਪਰ ਆਪਾਂ ਹੋਰ ਲਵਾ ਦਿੰਨੇ ਆ। ਤੇ ਤੁਸੀਂ ਆ ਜਾਣ ਸਕਦੇ ਹੋ। ਤੇ ਆ ਵੇਖੋ, ਧਾਗਾ ਨਹੀਂ ਵਲੇਟਿਆ, ਕੁਛ ਨਹੀਂ ਵਲੇਟਿਆ। ਤੇ ਇਹ ਮਸਾਲਾ ਹੈ ਨਾ ਜਿਹੜਾ, ਇੱਕ ਨਾਲ ਹੀ ਵਿੱਚ ਹੀ ਪਾਤਾ ਮੈਂ ਵਧਿਆ ਹੋਇਆ। ਤੇ ਤੁਸੀਂ ਇਹ ਨਾ ਕਿਹਾ ਕਰੋ ਕਿ ਪੂਰਾ ਪੂਰਾ ਮਸਾਲਾ ਪਾਉਣਾ ਕਰੇਲਿਆਂ 'ਚ, ਵੱਧ ਪਿਆਜ਼ ਕੱਟ ਲਿਆ ਕਰੋ ਤੇ ਮਸਾਲਾ ਬਣ ਜਾਂਦਾ ਨਾ। ਤੇ ਜਦੋਂ ਆਪਣੇ ਕਰੇਲੇ ਇਸ ਤਰ੍ਹਾਂ ਤਿਆਰ ਹੋ ਜਾਂਦੇ ਨੇ ਨਾ, ਤੇ ਤੁਸੀਂ ਉਹਦੇ ਵਿੱਚ ਮਸਾਲਾ ਪਾਇਆ ਕਰੋ। ਆ ਵੀ ਹੁਣ ਜਦੋਂ ਕੋਈ ਰੋਟੀ ਲਵੇਗਾ ਤਾਂ ਮਸਾਲਾ ਵਿੱਚ ਵੀ ਹੈਗਾ ਤੇ ਕਰੇਲਿਆਂ ਦੇ ਨਾਲ ਵੀ ਮਸਾਲਾ ਲੈ ਲੇਗਾ ਰੋਟੀ ਦੇ ਨਾਲ। ਤੇ ਆ ਵੇਖੋ, ਹੁਣ ਆਪਣਾ ਤਿਆਰ ਹੈ। ਤੇ ਤੁਸੀਂ ਇੱਥੇ ਹੋਵੋ ਤੇ ਮੈਂ ਤੁਹਾਨੂੰ ਖਵਾਵਾਂ ਕਰੇਲਾ। ਬਿਲਕੁਲ ਸੌਫਟ ਕਰੇਲਾ, ਹੱਥ ਲਾਇਆ ਵੀ ਕਚ ਕਚ ਕਰਦਾ। ਤੇ ਤੁਸੀਂ ਇਸ ਕਰੇਲੇ ਦੇ, ਇਸ ਤਰੀਕੇ ਦੇ ਨਾਲ ਤੁਸੀਂ ਕਰੇਲੇ ਤਿਆਰ ਕਰਨੇ ਨੇ। ਤੇ ਆਪਾਂ ਕਰੇਲੇ ਬਣਾਏ ਨੇ, ਤੇ ਚੰਗਾ ਲੱਗੇ ਤੇ ਤੁਸੀਂ ਮੈਨੂੰ ਕਮੈਂਟਾਂ ਦੇ ਰਾਹੀਂ ਦੱਸੋ ਵੀ ਇਹ ਠੀਕ ਬਣੇ ਨੇ। ਤੇ ਫਿਰ ਆਪਾਂ ਕੱਲ ਨੂੰ, ਜੇ ਤੁਸੀਂ ਮੈਨੂੰ ਇਹਦਾ ਕਮੈਂਟ ਦੱਸੋਗੇ ਵੀ ਠੀਕ ਤੁਸੀਂ ਦੱਸਿਆ ਏ, ਤੇ ਫਿਰ ਆਪਾਂ ਕੱਲ ਨੂੰ ਬਣਾਵਾਂਗੇ ਇਹ ਮਿੱਠੇ ਕਰੇਲੇ। ਮਿੱਠੇ ਕਰੇਲੇ ਤੁਹਾਨੂੰ ਬਣਾ ਕੇ ਵਿਖਾਵਾਂਗੇ ਕਿ ਮਿੱਠਾ ਕਰੇਲਾ ਕਿਵੇਂ ਬਣਦਾ ਹੈ। ਤੇ ਮਿੱਠਾ ਕਰੇਲਾ ਇਹ ਵੀ ਹੈ, ਇਹ ਇੰਜ ਬਿਲਕੁਲ ਕੋਈ ਬੱਚਾ ਨੇ ਤੇ ਇੰਜ ਖਾ ਜਾਣੇ ਨੇ। ਆ ਵੇਖੋ, ਕੋਈ ਮਸਾਲਾ ਇਹਦੇ ਵਿੱਚੋਂ ਨਿਕਲਿਆ ਹੀ ਨਹੀਂ।
ਕੋਈ ਮਸਾਲਾ ਨਹੀਂ ਨਿਕਲਿਆ ਇਹਦੇ ਵਿੱਚੋਂ। ਬੱਚਿਆਂ ਨੇ ਇੰਜ ਖਾ ਲੈਣਾ, ਉਹਨਾਂ ਨੇ ਕਹਿਣਾ, "ਦਾਦੀ ਜੀ, ਫੇਰ ਬਣਾ ਦਿਓ।" ਮਸਾਲਾ ਨਹੀਂ ਨਿਕਲਿਆ ਤਾਂ ਉੱਤੇ ਵੀ ਪਾਤਾ। ਤੇ ਕੱਲ ਨੂੰ ਆਪਾਂ ਤੁਹਾਨੂੰ ਹੋਰ ਤਰੀਕੇ ਦੇ ਕਰੇਲੇ ਬਣਾਉਣੇ ਦੱਸਾਂਗੇ ਕਿ ਮਿੱਠਾ ਕਰੇਲਾ ਕਿਵੇਂ ਬਣਦਾ ਹੈ। ਠੀਕ ਹੈ, ਦੇਖੋ, ਆ ਵੇਖੋ,
ਖੁਸ਼ਬੂ ਵੀ ਬਹੁਤ ਸੋਹਣੀ ਆਉਂਦੀ ਹੈ ਭਾਬੀ ਜੀ।
ਇਹ ਆ ਦੇਖੋ, ਬਿਲਕੁਲ ਆ ਦੇ ਕੱਚਾ, ਆ ਵੇਖੋ, ਬਣ ਗਿਆ ਨਾ ਕਰੇਲਾ। ਆ ਵੇਖੋ, ਜਿਹੜਾ ਵਿੱਚ ਮਸਾਲਾ ਹੈ ਨਾ, ਉਹ ਤੇ ਹੈ ਹੀ ਹੈ, ਤੇ ਜਿਹੜਾ ਬਚਿਆ ਸੀ ਤੇ ਆਪਾਂ ਉਹ ਵੀ ਪਾਤਾ ਤੇ ਉਹ ਵੀ ਰੋਟੀ ਨਾਲ ਮਸਾਲਾ ਮਸਾਲਾ ਖਾਦਾ ਜਾਏਗਾ।
ਕਿੰਨਾ ਸਵਾਦ ਬਣਿਆ।
ਆ ਮਸਾਲਾ ਉੱਪਰ ਪਾਤਾ ਨਾ, ਆ ਵੇਖੋ, ਠੀਕ ਬਣ ਗਏ ਨਾ। ਇਹ
ਭਾਬੀ, ਮੈਂ ਮੰਮੀ ਨਾਲ ਹਸਪੀਟਲ ਜਾਵਾਂ ਕਿ ਕਿ ਤੁਸੀਂ ਬਣਾ ਲਓਗੇ ਰੋਟੀ? ਪਹਿਲਾਂ ਤੁਸੀਂ ਨਹਾ ਲਓ।
ਤੇ ਤੇ ਇਹ ਆਪਣੇ ਕਰੇਲੇ ਤਿਆਰ ਨੇ ਜੀ, ਤੇ ਤੁਸੀਂ ਇੱਥੇ ਹੋਵੋ ਤੇ ਤੁਸੀਂ ਖਾ ਕੇ ਦੇਖੋ। ਤੇ ਕਰੇਲੇ ਤਿਆਰ ਨੇ ਜੀ। ਆਪਾਂ ਹੁਣ ਆਪਣੇ ਬਲੌਗ ਦਾ ਕਰਨੇ ਆ ਇੱਥੇ ਐਂਡ, ਤੇ ਤੁਸੀਂ ਠੀਕ ਠਾਕ ਰਹੋ। ਉਮੀਦ।